ਸਾਰੀਆਂ ਅਖਬਾਰਾਂ ਦੇ ਵਿੱਚ ਇਹ ਖਬਰ ਲੱਗੀ ਕਿ ਮੰਦਬੁੱਧੀ ਨੌਜਵਾਨ ਨੂੰ ਸ਼ਰਾਬ ਪਿਆ ਕੇ ਕੁੱਤੇ ਤੋਂ ਕਰਾਇਆ ਦੁਸ਼ਕਰਮ। ਜਿਹੜਾ ਮੰਦਬੁੱਧੀ ਯੁਵਕ ਹੈ, ਉਹ ਅਨੁਸੂਚਿਤ ਜਾਤੀ ਵਰਗਾਂ ਨਾਲ ਸੰਬੰਧਿਤ ਹੈ। ਡਿਵੀਜ਼ਨ ਦੇ ਡੀਐਸਪੀ ਸ਼੍ਰੀ ਭਰਤ ਮਸੀਹ, ਜਿਨ੍ਹਾਂ ਵੱਲੋਂ ਬਹੁਤ ਨਿਕੰਮਾ ਬਿਆਨ ਦਿੱਤਾ ਗਿਆ ਕਿ ਸਾਡੇ ਕੋਲ ਹਲੇ ਤੱਕ ਕੋਈ ਸ਼ਿਕਾਇਤ ਨਹੀਂ ਪੁੱਜੀ। 19 ਫਰਵਰੀ ਨੂੰ ਸਵੇਰੇ 10 ਵਜੇ ਡੀਐਸਪੀ ਸਾਹਿਬ ਪੇਸ਼ ਹੋਣਗੇ। ਮੰਦਬੁੱਧੀ ਨੌਜਵਾਨ ਨੂੰ ਸ਼ਰਾਬ ਪਿਆ ਕੇ ਕੁੱਤੇ ਤੋਂ ਕਰਾਇਆ ਦੁਸ਼ਕਰਮ, ਵੀਡੀਓ ਵਾਇਰਲ। ਹਿੰਦੀ ਅਖਬਾਰ ਦੇ ਵਿੱਚ ਵੀ ਇੱਕ ਖਬਰ ਸਾਡੇ ਕੋਲ ਆਈ ਆ, व्यूज के लिए लड़के को शराब पिलाकर कुत्ते से कराया कुकर्म। ਇਹ 'ਚ ਅਗਲੀ ਦੁਖਦਾਈ ਗੱਲ ਇਹ ਹੈਗੀ ਆ ਕਿ ਜਿਹੜਾ ਮੰਦਬੁੱਧੀ ਯੁਵਕ ਹੈ, ਉਹ ਅਨੁਸੂਚਿਤ ਜਾਤੀ ਵਰਗਾਂ ਨਾਲ ਸੰਬੰਧਿਤ ਹੈ ਔਰ ਜਿਹੜੇ ਨੇ ਇਹ ਕਾਰਵਾਈ ਕਰਵਾਈ ਆ, ਉਹ ਨਾਨ ਸ਼ਡਿਊਲ ਕਾਸਟ। punjab ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਤੁਰੰਤ ਸੂਮੋਟੋ ਲਿਆ ਗਿਆ ਆ। ਇਸ ਸੂਮੋਟੋ ਦੇ ਤਹਿਤ ਸੰਬੰਧਿਤ ਸਬ ਡਿਵੀਜ਼ਨ ਦੇ ਡੀਐਸਪੀ ਸ਼੍ਰੀ ਭਰਤ ਮਸੀਹ, ਜਿਨ੍ਹਾਂ ਵੱਲੋਂ ਬਹੁਤ ਨਿਕੰਮਾ ਬਿਆਨ ਦਿੱਤਾ ਗਿਆ ਕਿ ਸਾਡੇ ਕੋਲ ਹਲੇ ਤੱਕ ਕੋਈ ਸ਼ਿਕਾਇਤ ਨਹੀਂ ਪੁੱਜੀ, ਇਸ ਨਲਾਇਕੀ ਲਈ ਔਰ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਇਹਦੇ ਲਈ punjab ਪੁਲਿਸ ਦੇ ਡੀਐਸਪੀ ਪੱਧਰ ਦੇ ਅਧਿਕਾਰੀ ਸ਼੍ਰੀ ਭਰਤ ਮਸੀਹ ਜੀ ਨੂੰ 19 ਤਰੀਕ ਨੂੰ ਕਾਰਵਾਈ ਰਿਪੋਰਟ ਸਮੇਤ ਕਾਨੂੰਨੀ ਕਾਰਵਾਈ, ਇਹਦੇ ਫੈਕਟ, ਇਹਦੇ ਨਾਲ ਕੀ ਇਨਫੋਰਮੇਸ਼ਨ ਔਰ ਇਹਦੀਆਂ ਆਲ ਲੀਗਲ ਐਕਸ਼ਨਸ, ਕੀ ਐਕਟ ਲਗਾਇਆ, ਕੀ ਕਾਰਵਾਈਆਂ ਕੀਤੀਆਂ, ਕਿਹੜੇ ਕਿਹੜੀਆਂ ਧਾਰਾਵਾਂ ਲੱਗੀਆਂ, ਕਿਹੜੇ ਕਿਹੜੇ ਚਲਾਨ ਪੇਸ਼ ਹੋਏ। 19 ਫਰਵਰੀ ਨੂੰ ਸਵੇਰੇ 10 ਵਜੇ ਡੀਐਸਪੀ ਸਾਹਿਬ ਪੇਸ਼ ਹੋਣਗੇ।